ਜ਼ਿਲ੍ਹਾ ਸੰਗਰੂਰ ਦੇ ਬਡਿਆਲਾ ਪਿੰਡ ਵਿਖੇ ਗਊਸ਼ਾਲਾ ਵਿਖੇ ਕਰਵਾਏ ਗਏ ਸਪਤਾਹਕ ਯੱਗ ਵਿੱਚ ਭਾਗ ਲੈਣ ਲਈ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਜਿੱਥੇ ਹਰਪਾਲ ਸਿੰਘ ਚੀਮਾ ਨੇ ਗਊਸ਼ਾਲਾ ਦੇ ਸ਼ੈੱਡ ਦਾ ਉਦਘਾਟਨ ਕੀਤਾ, ਉੱਥੇ ਹੀ ਗਊਸ਼ਾਲਾ ਦੇ ਵਿਕਾਸ ਲਈ ਗ੍ਰਾਂਟ ਦੇਣ ਦਾ ਵੀ ਐਲਾਨ ਕੀਤਾ। ਹਰਪਾਲ ਸਿੰਘ ਚੀਮਾ ਨੇ ਨਸ਼ਿਆਂ ਤੇ ਬੋਲਦੇ ਹੋਏ ਕਿਹਾ ਕਿ ਉਹਨਾਂ ਦੀ ਅਗਵਾਈ ਵਿੱਚ ਪੰਜਾਬ ਵਿੱਚ ਇੱਕ ਕਮੇਟੀ ਬਣਾਈ ਗਈ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਚਾਹੇ ਕੋਈ ਮੁਲਾਜ਼ਮ ਹੈ ਜਾਂ ਆਮ ਨਸ਼ਾ ਤਸਕਰ, ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਵਿੱਚ ਨਸ਼ਾ ਪੂਰੀ ਤਰ੍ਹਾਂ ਖਤਮ ਕੀਤਾ ਜਾਵੇਗਾ ਅਤੇ ਨਸ਼ਾ ਤਸਕਰਾਂ ਤੇ ਕਾਰਵਾਈ ਕੀਤੀ ਜਾਵੇਗੀ।
ਪ੍ਰਧਾਨ ਜੀ ਖੜੇ ਨੇਗੇ, ਪ੍ਰਿਥੀ ਜੀ ਨੇ ਪਹਿਲਾਂ ਵੀ ਇੱਕ ਵਾਰ ਬੇਨਤੀ ਕੀਤੀ ਸੀ, ਸੁਨੀਲ ਹੋਰੀ ਸਾਰੇ ਬੈਠੇ ਨੇਗੇ, ਮਨਿੰਦਰ ਹੋਰੀ, ਉਦੋਂ ਕਿਹਾ ਸੀਗਾ ਕਿ ਦਸ ਲੱਖ ਰੁਪਏ ਦੀ ਗ੍ਰਾਂਟ ਭੇਜ ਦਿਓ। ਤਾਂ ਜਦੋਂ ਤੁਸੀਂ ਸਾਰਿਆਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਔਰ ਪੰਜਾਬ ਦੇ ਵਿੱਚ ਦਿੜਬਾ ਹਲਕਾ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ, ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਪੰਜਾਬ ਦਾ ਖਜ਼ਾਨਾ ਮੰਤਰੀ ਬਣਾਇਆ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਤਾਂ ਉਸ ਸਮੇਂ ਦਸ ਲੱਖ ਰੁਪਏ ਮੈਂ ਭੇਜਤਾ ਸੀਗਾ। ਹੁਣ ਜਿੰਨੀ ਗੱਲ ਜਿਹੜੀ ਹੈ ਪ੍ਰਿਥੀ ਜੀ, ਪ੍ਰਧਾਨ ਜੀ ਸਾਰੇ ਕਰ ਰਹੇ ਨੇਗੇ, ਉਹ ਪੈਸੇ ਮੈਂ ਮਈ ਦੇ ਵਿੱਚ, ਕਿਉਂਕਿ ਹੁਣ ਅਪ੍ਰੈਲ ਮਹੀਨਾ ਹੁਣੇ ਬਜਟ ਪਾਸ ਹੋਇਆਗਾ, ਮਈ ਦੇ ਮਹੀਨੇ ਨੂੰ ਭੇਜ ਦੂੰਗਾ, ਤੁਸੀਂ ਅਗਲੇ ਸਾਲ ਤੋਂ ਲਾ ਦਿਓ। ਤੇ ਬਿਲਕੁਲ, ਕਿਉਂਕਿ ਬਡਿਆਲਾ ਗਊਸ਼ਾਲਾ ਜਿਹੜੀ ਆ ਉਹ ਲਗਾਤਾਰ ਹਮੇਸ਼ਾ ਹੀ ਗਊਆਂ ਦੇ ਲਈ, ਸੇਵਾ ਦੇ ਲਈ ਤਤਪਰ ਹੈ। ਸਾਰੀ ਕਮੇਟੀ ਮੈਂ ਜਾਣਦਾ ਇਕੱਲੇ ਇਕੱਲੇ ਵਿਅਕਤੀ ਨੂੰ, ਔਰ ਸਾਰੇ ਹੀ ਬੜੇ ਨਿਰਸਵਾਰਥ ਸੇਵਾ ਕਰਦੇ ਨੇ। ਹਮੇਸ਼ਾ ਹੀ ਇਹਨਾਂ ਨੇ ਕਦੇ ਕੋਈ ਸਵਾਰਥ ਨਹੀਂ ਇਹਨਾਂ ਦਾ, ਬਗੈਰ ਸਵਾਰਥ ਤੋਂ ਗਊਆਂ ਦੀ ਸੇਵਾ ਕਰਦੇ ਨੇ। ਸੋ ਇਸ ਵਿੱਚ ਹਮੇਸ਼ਾ ਹਿੱਸਾ ਪਾਉਣਾ ਚਾਹੀਦਾ। ਸੋ ਪੈਸਿਆਂ ਦੇ ਜਿੰਨੇ ਪੈਸੇ ਲਿਖੇ ਇਹਨਾਂ ਨੇ, ਲਿਖਿਆ ਨਹੀਂ ਮੈਨੂੰ ਸਿਰਫ ਪੱਚੀ ਲੱਖ ਲਿਖਿਆ ਹੈਗਾ। ਸੋ ਬਿਲਕੁਲ ਇਹ ਸ਼ੈੱਡ ਦੇ ਪੈਸੇ ਜਿੰਨੇ ਵੀ ਬਣਨਗੇ, ਮੈਂ ਸਾਰੇ ਉਹ ਪੈਸੇ ਪਾ ਦੂੰਗਾ। ਬੜੀ ਜਲਦੀ ਜਿਹੜੀ ਗ੍ਰਾਂਟ ਮਈ ਦੇ ਮਹੀਨੇ ਤੋਂ ਪਾਵਾਂਗਾ, ਮਈ ਦੇ ਮਹੀਨੇ ਦੇ ਵਿੱਚ ਵਿੱਚ ਮੈਂ ਗ੍ਰਾਂਟ ਭੇਜ ਦੂੰਗਾ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬੁਲਾਇਆ, ਬੁਲਾ ਕੇ ਮੈਨੂੰ ਮਾਨ ਸਨਮਾਨ ਦਿੱਤਾ, ਔਰ ਤੁਹਾਡਾ ਸਾਰਿਆਂ ਦਾ, ਪ੍ਰਧਾਨ ਜੀ ਦਾ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਮੈਂ ਅੱਜ ਮੇਰੇ ਕੁਝ ਜਿਹੜੇ ਬਹੁਤ ਹੀ ਰੁਝੇਵੇਂ ਬਹੁਤ ਜ਼ਰੂਰੀ ਸੀਗੇ, ਪਰ ਲੇਕਿਨ ਪ੍ਰਿਥੀ ਜੀ ਹਮੇਸ਼ਾ ਹੀ, ਪ੍ਰਧਾਨ ਜੀ ਦਾ ਹਮੇਸ਼ਾ ਮੇਰੇ ਨਾਲ ਪਿਆਰ ਰਿਹਾ ਹੈਗਾ ਵੀ ਇਹਨਾਂ ਨੇ ਕਿਹਾ ਕਿ ਜਲਦੀ ਆਉਣਾ, ਮੈਂ ਆ- ਬਿਲਕੁਲ ਆਇਆਗਾ। ਸੋ ਅੱਗੇ ਵੀ ਜਦੋਂ ਵੀ ਤੁਸੀਂ ਮੈਨੂੰ ਮੌਕਾ ਦਿਓਗੇ, ਮੈਂ ਤੁਹਾਡੇ ਲਈ ਤੁਹਾਡਾ ਬਤੌਰ ਸੇਵਾਦਾਰ ਹਾਜ਼ਰ ਖੜਾ ਰਹੂੰਗਾ। ਬਹੁਤ ਬਹੁਤ ਧੰਨਵਾਦ। ਅੱਜ ਟਰੱਕ ਯੂਨੀਅਨ ਦਿੜਬਾ ਵੱਲੋਂ ਜਦੋਂ ਨਵਾਂ ਸੀਜ਼ਨ ਹੁੰਦਾ ਹੈਗਾ, ਹਰੇਕ ਸਾਲ ਦੇ ਵਿੱਚ ਉਹ ਸੀਜ਼ਨ ਦੇ ਸ਼ੁਰੂਆਤ ਦੇ ਮੌਕੇ ਧਾਰਮਿਕ ਪ੍ਰੋਗਰਾਮ ਕਰਾਉਂਦੇ ਨੇ ਕਿ ਔਰ ਗੁਰੂ ਸਾਹਿਬਾਨ ਦਾ ਓਟ ਆਸਰਾ ਲੈਂਦੇ ਨੇ, ਉੱਥੇ ਜਾ ਕੇ ਸੰਗਤਾਂ ਦਾ ਦਰਸ਼ਨ ਕਰਕੇ ਆਏਂਗੇ। ਔਰ ਉਸ ਤੋਂ ਬਾਅਦ ਅੱਜ ਜਿਹੜਾ ਬਹੁਤ ਹੀ ਵਿਸ਼ੇਸ਼ ਉਪਰਾਲਾ ਗਊਸ਼ਾਲਾ ਵੱਲੋਂ ਕੀਤਾ ਗਿਆ ਕਿ ਉੱਥੇ ਪ੍ਰੋਗਰਾਮ ਸੀਗਾ। ਤੇ ਹੁਣ ਤੁਹਾਨੂੰ ਪਤਾ ਹੈਗਾ ਕਿ ਹੁਣੇ ਹੁਣੇ ਜਿਹੜਾ ਸ਼ੈੱਡ ਬਣਿਆ ਹੈਗਾ ਗਊਸ਼ਾਲਾ ਦਾ ਸ਼ੈੱਡ, ਗਊਆਂ ਨੂੰ ਬਹੁਤ ਵੱਡੀ ਘਾਟ ਸੀ ਸ਼ੈੱਡ ਦੀ, ਤੋਂ ਸ਼ੈੱਡ ਬਣਿਆ ਹੈਗਾ, ਉਹ ਵੀ ਜਿਹੜਾ ਹੈਗਾ ਗਊਸ਼ਾਲਾ ਨੂੰ ਸਮਰਪਿਤ ਕੀਤਾ ਗਿਆ। ਸੋ ਸਾਰੇ ਮੇਰੇ ਸਾਥੀਆਂ ਨੂੰ, ਭਰਾਵਾਂ ਨੂੰ, ਪ੍ਰਧਾਨ ਜੀ ਨੂੰ, ਉਹਨਾਂ ਦੀ ਸਾਰੀ ਜ- ਅ, ਜਿਹੜੀ ਕਮੇਟੀ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਹਮੇਸ਼ਾ ਹੀ ਗਊਆਂ ਦੀ ਸੇਵਾ ਲਈ ਸਾਰੇ ਤਤਪਰ ਰਹਿੰਦੇ ਨੇ। ਕਿ ਹੁਣ ਵੀ ਜਿਹੜੀਆਂ ਡਿਮਾਂਡਸ ਅੱਜ ਕੀਤੀਆਂ ਨੇਗੀਆਂ, ਜਿੰਨੀਆਂ ਵੀ ਡਿਮਾਂਡ ਜਿਹੜੀਆਂ ਦੱਸੀਆਂ ਨੇਗੀਆਂ, ਉਹ ਸਾਰੀਆਂ ਅਸੀਂ ਆਉਣ ਵਾਲੇ ਸਮੇਂ 'ਚ ਪੂਰੀਆਂ ਕਰਾਂਗੇ, ਕਿਉਂਕਿ ਬਹੁਤ ਸਾਰੇ ਸਾਡੇ, ਮੈਂ ਜੇ ਆਪਣੇ ਹਲਕੇ ਦੀ ਗੱਲ ਕਰਾਂ ਤਾਂ ਦਿੜ੍ਹਬੇ ਹਲਕੇ ਦੀ ਗੱਲ ਕਰਾਂ, ਪਿਛਲੇ ਸਾਲ ਵੀ ਅਸੀਂ ਲਗਭਗ ਇੱਕ ਕਰੋੜ ਰੁਪਈਆ ਉਹ ਜਿੱਥੇ ਜਿੱਥੇ ਵੀ ਸਾਡੀਆਂ ਗਊਸ਼ਾਲਾਵਾਂ ਸੀਗੀਆਂ ਉਹਨਾਂ ਨੂੰ ਸਹਾਇਤਾ ਦਿੱਤੀ ਸੀਗੀ। ਸੋ ਅਗਲੇ ਸਾਲ ਵੀ ਜਿਹੜੀ ਅਸੀਂ ਉਹ ਸਹਾਇਤਾ ਦੇਵਾਂਗੇ ਤਾਂ ਕਿ ਸਾਡੇ ਪਸ਼ੂ ਧਨ ਨੂੰ, ਸਾਡੀਆਂ ਗਊ ਗਊਆਂ ਨੂੰ ਕੋਈ ਸੇਵਾ 'ਚ ਕੋਈ ਜਿਹੜੀ ਕਮੀ ਨਾ ਰਹੇ। ਦਿੜ੍ਹਬਾ ਨੇ ਮੈਨੂੰ ਬਹੁਤ ਪਿਆਰ ਦਿੱਤਾ ਔਰ ਦੋ ਵਾਰ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ ਗਾ ਔਰ ਦੋਨੇ ਵਾਰ ਬਹੁਤ ਵੱਡਾ ਮਾਰਜਨ ਜਿਹੜਾ ਮੇਰੇ ਹੱਕ ਵਿੱਚ ਹਲਕਾ ਦਿੜ੍ਹਬਾ ਦੇ ਲੋਕਾਂ ਨੇ ਦਿੱਤਾ ਗਾ। ਸੋ ਮੇਰੀ ਡਿਊਟੀ ਬਣਦੀ ਆ, ਸੋ ਮੈਂ ਆਪਣੀ ਡਿਊਟੀ ਨਿਭਾ ਰਿਹਾ। ਕਿਤੇ ਡਿਊਟੀ 'ਚ ਕੁਤਾਹੀ ਰਹੀ ਗਈ ਹੋਵੇ, ਉਹਦੇ ਲਈ ਮੈਂ ਹਮੇਸ਼ਾ ਹੀ ਮੈਂ ਖਿਮਾ ਦਾ ਜਾਚਕ ਹੁੰਦਾ ਗਾ, ਪਰ ਮੈਂ ਆਪਣੀ ਡਿਊਟੀ ਨਿਭਾਉਣ ਦੇ ਲਈ ਪੂਰੀ ਕੋਸ਼ਿਸ਼ ਕਰਦਾ ਹਾਂ ਕਿ ਸਾਰੇ ਸਾਥੀਆਂ ਨਾਲ ਰਾਬਤਾ ਰਹੇ, ਔਰ ਕਿਉਂਕਿ ਸਰਕਾਰ ਦੇ ਵਿੱਚ ਬਹੁਤ ਕੰਮ ਹੁੰਦੇ ਨੇਗੇ, ਪਰ ਲੇਕਿਨ ਫਿਰ ਵੀ ਮੈਂ ਸ਼ਨੀਵਾਰ, ਐਤਵਾਰ ਜਾਂ ਜਿੱਦਣ ਛੁੱਟੀਆਂ ਹੁੰਦੀਆਂ ਨੇਗੀਆਂ, ਉਹ ਸਾਰੀਆਂ ਜਿਹੜੀਆਂ ਨੇਗੀਆਂ ਦਿੜ੍ਹਬਾ ਨਿਵਾਸੀਆਂ ਦੇ ਨਾਲ ਆ ਕੇ ਬਿਤਾਉਂਦਾ ਮੈਂ।
ਇਹ ਮੰਗਾਂ ਇਹ ਕਦੋਂ ਤੱਕ ਪੂਰੀਆਂ ਹੋਣਗੀਆਂ?
ਬਿਲਕੁਲ ਅਗਲੇ ਦੋ ਮਹੀਨਿਆਂ 'ਚ ਸਾਰੇ ਪੈਸੇ ਪਹੁੰਚ ਜਾਣਗੇ ਤਾਂ ਕਿ ਜਿਹੜਾ ਕੰਮ ਉਹ ਜਲਦੀ ਮੁਕੰਮਲ ਹੋ ਜਾਏ, ਕਿਉਂਕਿ ਅੱਗੇ ਗਰਮੀ ਦਾ ਮੌਸਮ ਆ ਰਿਹਾ, ਗਊਆਂ ਦੀ ਪ੍ਰੋਬਲਮ ਹੁੰਦੀ ਹੈ, ਉਹ ਜਲਦੀ ਹੱਲ ਹੋ ਜਾਏ।
ਸਰ,
ਨਸ਼ਾ ਕਰਨ ਵਾਲਾ ਕੋਈ ਵੀ ਵਿਅਕਤੀ, ਨਸ਼ਾ ਵੇਚਣ ਵਾਲਾ ਕੋਈ ਵੀ ਵਿਅਕਤੀ ਜਿਹੜਾ ਉਹ ਪੰਜਾਬ 'ਚ ਬਖਸ਼ਿਆ ਨਹੀਂ ਜਾਊਗਾ। ਮੇਰੀ ਅਗਵਾਈ 'ਚ ਕਮੇਟੀ ਬਣੀ ਹੋਈ ਆ ਪੂਰੀ। ਅਸੀਂ ਚਾਹੇ ਕੋਈ ਮੁਲਾਜ਼ਮ ਆ, ਚਾਹੇ ਕੋਈ ਪੋਲੀਟੀਕਲ ਬੰਦਾ ਗਾ, ਚਾਹੇ ਕੋਈ ਵੀ ਵਿਅਕਤੀ ਆ, ਜਿਹੜਾ ਵੀ ਨਸ਼ਾ ਵੇਚਣ ਦੇ ਕਾਰੋਬਾਰ ਸ਼ਾਮਲ ਆ, ਉਹਨੂੰ ਬਿਲਕੁਲ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਾ ਹੀ ਪਊਗਾ ਔਰ ਉਹਦੀ ਸਾਰੀ ਪ੍ਰਾਪਰਟੀ ਜਿਹੜੀ ਅਸੀਂ ਜ਼ਬਤ ਕਰਾਂਗੇ ਔਰ ਸਖਤ ਕਾਰਵਾਈ ਹੋਊਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਸਰ, ਪੰਜਾਬ
ਇਹਦਾ ਨਾਮ ਆਊਗਾ, ਜਾਂਚ ਹੋਊਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਚਾਹੇ ਕੋਈ ਛੋਟਾ ਚਾਹੇ ਵੱਡਾ ਗਾ, ਕਾਨੂੰਨ ਦੇ ਮੁਤਾਬਕ ਕਾਰਵਾਈ ਹੋਊਗੀ, ਕਿਉਂਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਨਸ਼ਿਆਂ ਨੂੰ ਖਤਮ ਕਰਨ ਦਾ ਪ੍ਰਣ ਜਿਹੜਾ ਉਹ ਆਮ ਆਦਮੀ ਪਾਰਟੀ ਨੇ ਲਿਆ ਗਾ, ਉਹਦੇ ਤੇ ਅਸੀਂ ਪਹਿਰਾ ਦੇਵਾਂਗੇ। ਪੁਰਾਣੀਆਂ ਸਰਕਾਰਾਂ ਅਕਾਲੀ ਦਲ, ਬੀਜੇਪੀ ਨੇ ਔਰ ਕਾਂਗਰਸ ਪਾਰਟੀ ਨੇ ਪੰਜਾਬ 'ਚ ਨਸ਼ੇ ਫੈਲਾਏ। ਜੇ ਉਹਨਾਂ ਨੇ ਕੰਮ ਕੀਤਾ ਹੁੰਦਾ ਤਾਂ ਸਾਨੂੰ ਆਉਣ ਦੀ ਲੋੜ ਹੀ ਨਹੀਂ ਸੀਗੀ। ਸੋ ਪੰਜਾਬ ਦੇ ਅੰਦਰ ਜਿਹਨਾਂ ਲੋਕਾਂ ਨੇ ਨਸ਼ੇ ਫੈਲਾਏ ਸੀ, ਅੱਜ ਮੈਂ ਸਮਝਦਾ ਅਸੀਂ ਉਹਦੇ ਉਹ ਉਹਨਾਂ ਦੇ ਬੀਜੇ ਕੰਡੇ ਚੁਗ ਰਹੇ ਹਾਂਗੇ ਔਰ ਪੰਜਾਬ ਨੂੰ ਅਸੀਂ ਬਿਲਕੁਲ ਨਸ਼ਾ ਮੁਕਤ ਬਣਾਵਾਂਗੇ ਔਰ ਪੰਜਾਬ ਨੂੰ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿੱਥੇ ਕੋਈ ਵੀ ਮੈਂ ਸਮਝਦਾ ਨਸ਼ਾ ਤਸਕਰ ਨਹੀਂ ਬਚੂਗਾ।
ਪੰਜਾਬ ਦੇ ਵਿੱਚ।